ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਨੇੜੇ ਖੰਨਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਤੁਹਾਨੂੰ ਇਹ ਵੀਡੀਓ ਜਿਹੜੀ ਬਣਾ ਕੇ ਦਿਖਾ ਰਹੇ ਆ। ਇੱਥੇ ਹਰ ਟਾਈਮ ਵਿਕਰੀ ਵਾਲੇ ਪਸ਼ੂ ਹੁੰਦੇ ਆ 30 ਤੋਂ 35 ਨਗ, ਪਰ ਅੱਜ ਜਿਹੜੀ ਵੀਡੀਓ ਬਣੂਗੀ ਤਾਂ ਅੱਜ ਮੌਕੇ ਤੇ ਬਾਈ ਜੀ ਹੋਰਾਂ ਦੇ ਦੱਸਣ ਮੁਤਾਬਕ ਇੱਥੇ 60 ਤੋਂ 65 ਗਾਵਾਂ ਵਿਕਰੀ ਵਾਲੀਆਂ ਮੌਜੂਦ ਹੈ। ਜਿਹੜੇ ਪੈਨ ਦੇ ਵਿੱਚੋਂ ਆਪਾਂ ਸ਼ੁਰੂਆਤ ਕਰ ਰਹੇ ਆ, ਇਹ ਇੱਥੇ ਤਿਆਰ ਦੁੱਧ ਵਾਲੀਆਂ ਗਾਵਾਂ, ਜੇ ਕਿਸੇ ਵੀਰ ਨੇ ਚੰਗੇ ਦੁੱਧ ਵਾਲੀ ਗਾਂ ਲੈਣੀ ਹੈ ਤਾਂ ਤੁਸੀਂ ਚੋ ਸਕਦੇ ਹੋ, ਉਹ ਦੁੱਧ ਤੁਹਾਨੂੰ ਇੱਥੇ ਦੱਸ ਦਿਆਂਗੇ। ਸੋ ਆਓ ਜਾਣਕਾਰੀ ਲਈਏ। ਪਸ਼ੂ ਜਿਹੜਾ ਖਰੀਦਣਾ ਦੋਸਤੋ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਸੂਇਆ ਸਵਾਇਆ ਪਸ਼ੂ ਦੋ ਟਾਈਮ ਚੋ ਸਕਦੇ ਹੋ, ਤਿੰਨ ਟਾਈਮ ਚੋ ਸਕਦੇ ਹੋ ਤੇ ਰਿਹਾਇਸ਼ ਦਾ ਪ੍ਰਬੰਧ ਫੁੱਲ ਹੈਗਾ। ਸੋ ਆਓ ਇਨਫੋਰਮੇਸ਼ਨ ਲੈਣੀ ਸ਼ੁਰੂ ਕਰੀਏ। ਕੁਛ ਕੁ ਨਗ ਤੋਰ ਕੇ ਦਿਖਾਵਾਂਗੇ ਕਿਉਂਕਿ ਬਹੁਤੇ ਨਗ ਠੰਡ ਦਾ ਟਾਈਮ ਆ, ਤੁਹਾਨੂੰ ਤੋਰ ਕੇ ਨਹੀਂ ਦਿਖਾਉਂਦੇ। 60 65 ਪਸ਼ੂ ਕਿਹਾ ਤਾਂ ਤੁਸੀਂ ਇਸ ਸਾਈਡ ਤੇ ਵੀ ਨਿਗਾਹ ਮਾਰ ਲਓ, ਸਾਰਾ ਫਾਰਮ ਤੁਹਾਨੂੰ ਇੱਥੇ ਭਰਿਆ ਦਿਸੂਗਾ। ਇਸ ਸਾਈਡ ਤੋਂ ਤੁਸੀਂ ਦੇਖੋ ਸਾਰੀਆਂ ਗਾਵਾਂ। ਇਹਨਾਂ ਤੋਂ ਇਲਾਵਾ ਜਿਹੜੇ ਅਸੀਂ 5-7 ਨਗ ਤੋਰਨੇ ਆ, ਉਹ ਬਾਹਰ ਅਲੱਗ ਵੀ ਬੱਧੇ ਹੋਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਮਿਲਦੇ ਆ ਬਾਈ ਨੂੰ। ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਮੌਕੇ ਤੇ ਕਿੰਨੇ ਪਸ਼ੂ ਮੌਜੂਦ ਹੋਣਗੇ ਜਿਹੜੇ ਵਿਕਰੀ ਵਾਲੇ?
60 ਤੋਂ ਪਲੱਸ ਨੇ, 60 65 ਪਸ਼ੂ ਹੈਗੇ।
60 ਤੋਂ 65 ਪਸ਼ੂ ਇਸ ਟਾਈਮ ਵਿਕਰੀ ਵਾਲੇ ਮੌਜੂਦ ਹੈ।
ਹਾਂਜੀ ਹਾਂਜੀ।
ਉਸੇ ਤਰ੍ਹਾਂ ਹੀ ਹੈ ਜਿਵੇਂ ਗੱਭਣ ਵੀ ਹੁੰਦੀਆਂ, ਕੱਚੀਆਂ ਵੀ ਹੁੰਦੀਆਂ, ਸੂਈਆਂ ਵੀ ਹੁੰਦੀਆਂ।
ਭਾਜੀ ਸੂਈਆਂ ਹੋਈਆਂ ਜ਼ਿਆਦਾ ਆਪਣੇ ਕੋਲ ਜੀ।
ਠੀਕ ਹੈ।
ਹਾਜ਼ਰ ਹੈਗੀਆਂ, ਮਤਲਬ 5-4 ਦਿਨ ਦੇ ਵਿੱਚ ਸੂਣ ਵਾਲੀਆਂ ਜੀ। ਤੇ ਕੱਚੀਆਂ ਥੋੜੀਆਂ ਘੱਟ ਨੇ ਗਾਵਾਂ, ਕੱਚੀਆਂ ਆਪਣੇ ਕੋਲ ਘਰ ਦੇ ਪੈਨ ਚ ਹੈਗੀਆਂ ਨੇ, ਉਹ ਅਲੱਗ ਨੇ ਬਿਲਕੁਲ ਜੀ।
ਠੀਕ ਹੈ। ਠੀਕ ਹੈ, ਉਹ ਯਾਨੀ ਤਿਆਰ ਗਾਵਾਂ ਜਾਂ ਸੂਈਆਂ ਹੋਈਆਂ ਗਾਵਾਂ ਜ਼ਿਆਦਾ ਅੱਜ।
ਹਾਂਜੀ ਹਾਂਜੀ।
ਅੱਛਾ, ਜਿਹੜੀਆਂ ਸੂਈਆਂ ਹੋਈਆਂ ਕੁਛ ਕੁ ਬਾਰੇ ਜਦੋਂ ਆਪਣੀ ਗੱਲ ਹੋ ਰਹੀ ਸੀ, ਮੇਰੇ ਖਿਆਲ ਚ ਹੈ ਜ਼ਿਆਦਾ ਵੱਛੀਆਂ ਇਸ ਵਾਰ।
ਆ ਪੈਨ ਚ ਭਾਜੀ 17 18 ਗਾਵਾਂ ਨੇ, ਤਕਰੀਬਨ ਸਾਰੀਆਂ ਵੱਛੀ ਨੇ।
ਇਹ ਪੈਨ ਜਿਹੜਾ, ਇਹਦੇ ਚ ਕਿੰਨੇ ਦੁੱਧ ਵਾਲੀਆਂ ਗਾਵਾਂ ਹੋਣਗੀਆਂ ਅੰਦਾਜ਼ਾ?
ਸਾਰੀਆਂ 30 ਤੋਂ ਬਾਹਰ ਬੌਲੀ ਤੇ ਚੱਲਦੀਆਂ ਨੇ ਇਸ ਟਾਈਮ। ਐਵਰੇਜ ਮੰਨ ਕੇ ਚੱਲੀਏ 30 ਤੋਂ ਬਾਹਰ ਦੀ ਐਵਰੇਜ ਆਈ।
ਚੋ ਕੇ ਲੈ ਸਕਦਾ ਹੈ?
ਚਾਹੇ 5 ਟਾਈਮ ਚੋ ਲਵੇ ਜੀ, ਪਰ ਮੇਰੇ ਘਰੇ ਉਰੇ ਰਹੇ, ਜੇ ਤਸੱਲੀ ਕਰੇ, ਅਸੀਂ ਕੋਲ ਵੀ ਨਹੀਂ ਆਉਂਦੇ, ਜਿਹੜੀ ਗਾਂ ਤੇ ਹੱਥ ਧਰੂਗਾ ਬੰਦਾ ਚੋ ਲਵੇ ਉਹੀ।
ਠੀਕ ਹੈ।
ਹਾਂਜੀ।
ਇੱਥੋਂ ਦੀ ਜਾਨੀ ਆਪਣੇ ਗਾਰੰਟੀ ਹੈ, ਗਾਂ ਅਗਲਾ ਆਪਦੀ ਸੇਵਾ ਕਰੂ।
ਪੂਰੀ ਗਾਰੰਟੀ ਭਾਈ। ਹੁਣ ਤੁਹਾਡੇ ਆਉਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਫੋਨ ਆਇਆ ਬੰਦੇ ਦਾ ਇੱਕ, ਗਾਂ ਤੇ ਚੰਗੀ ਕੀਮਤ ਲਾਉਣੀ ਆ ਬੰਦੇ ਨੇ, ਕਹਿੰਦਾ 45 50 ਕਿਲੋ ਚਵਾ ਕੇ ਲੈਣਾ ਦੁੱਧ, ਬਾਅਦ ਚ ਕਹਿੰਦਾ ਗਾਰੰਟੀ ਤੇ ਭੇਜ ਦੂੰ। ਮੈਂ ਕਿਹਾ ਜੀ ਤੁਸੀਂ ਪੇਮੈਂਟ ਤੁਸੀਂ ਲਾਉਣੀ ਆ, ਆ ਕੇ ਦੇਖੋ ਕੀ ਫਾਇਦਾ।
ਸਹੀ ਹੈ,
ਕੋਈ ਭਾਜੀ ਜ਼ਿਆਦਾ ਫਰਕ ਨਹੀਂ ਪੈਂਦਾ, ਦਿਹਾੜੀ ਵੀ ਲੱਗ ਜੂਗੀ, ਆਪਾਂ ਜਾਨਵਰ ਤੁਹਾਡੇ ਘਰੇ ਚੰਗਾ ਲੈ ਲਓ, ਮੁੜ ਕੇ ਲਾਂਭੇ ਵਾਲੇ ਕੰਮ ਤੋਂ ਬਚੇ ਰਹਾਂਗੇ।
ਸਹੀ ਹੈ। ਅੱਛਾ, ਇਸ ਵੈੜ ਦੀ ਆਪਾਂ ਸ਼ਾਰਟ ਵੀਡੀਓ ਪਾਈ ਸੀ ਕੱਲ, ਇਹ ਹੋ ਗਈ ਸੇਲ?
ਹਾਂਜੀ ਹਾਂਜੀ। ਇਹ ਸੇਲ ਹੈ ਭਾਜੀ, ਹੋਈ ਹੋਈ ਹੈ ਜੀ।
ਠੀਕ ਹੈ,
ਇਹਦੀ ਹਾਈਟ ਦੇਖ ਸਕਦੇ ਹੋ ਤੁਸੀਂ, ਲੰਬਾਈ ਕਿੰਨੀ ਹੈ ਜੀ।
ਸਹੀ ਹੈ। ਦੋਸਤੋ, ਇਹਦੀ ਸ਼ਾਰਟ ਵੀਡੀਓ ਪਾਈ ਸੀ ਕੱਲ, ਤਾਂ ਇਹ ਸੇਲ ਹੋਈ ਵੀ ਹੈ। ਵੈਸੇ ਦੇਖੋ ਵੈੜ ਨੂੰ ਤੁਸੀਂ ਬੜਾ ਹੱਕੀ ਬਈ ਇਹਨੂੰ। ਕੱਲ ਸ਼ਾਰਟ ਵੀਡੀਓ ਪਾਈ ਸੀ, ਇਹ ਨਹੀਂ ਵੀ ਵੀਡੀਓ ਵਾਸਤੇ ਪਸ਼ੂ ਅਲੱਗ ਤਿਆਰ ਕੀਤਾ ਜਾਂਦਾ। ਤੁਸੀਂ ਹਵਾਨਾ ਹੁਣ ਵੀ ਦੇਖੋ, ਉਸੇ ਤਰ੍ਹਾਂ ਕਰਮ ਵਾਲੀ ਦਾ ਭਰਿਆ ਤੁਹਾਨੂੰ ਨਜ਼ਰ ਆਊਗਾ, ਚੰਗੇ ਦੁੱਧ ਵਾਲੀ ਇਹ ਵੈੜ। ਸੋ ਬਾਕੀ ਗਾਵਾਂ ਦੋਸਤੋ ਇੱਥੇ 30 ਦੀ ਐਵਰੇਜ ਚੱਲਦੀ ਹੈ। ਜਿਹਨੇ ਕੋਈ ਪਸ਼ੂ ਖਰੀਦਣਾ ਤਾਂ 30 ਕਿਲੋ ਦੁੱਧ ਜਾਂ ਬੌਲਾ ਚੋ ਕੇ ਲੈ ਸਕਦੇ ਹੋ, ਇੱਥੇ ਮੌਜੂਦ ਹੈ। ਸੋ 17 ਗਾਵਾਂ ਇਸ ਪੈਨ 'ਚ ਫਿਰਦੀਆਂ, ਤੇ 17 ਮਗਰ ਹੀ ਬੱਚੇ ਜਿਹੜੇ ਉਹ ਵੱਛੀਆਂ। ਸੋ ਆ ਕੇ ਦੇਖੋ ਤੁਸੀਂ, ਵਿਜ਼ਿਟ ਕਰੋ। ਜਿਹੜੀਆਂ ਗਾਵਾਂ ਤੁਹਾਨੂੰ ਤੋਰ ਕੇ ਦਿਖਾਉਣੀਆਂ, ਆਪਾਂ ਉਸ ਸਾਈਡ ਤੇ ਚੱਲਦੇ ਆਂ। ਇਹ ਕੈਮਰਾ ਵੈਸੇ ਮਾਰਿਆ ਦੋਸਤੋ ਵੀ ਤੁਹਾਨੂੰ ਇੱਥੇ ਜਿਹੜੀਆਂ ਗਾਵਾਂ ਬੈਠੀਆਂ ਜਾਂ ਖੜੀਆਂ ਉਹ ਨਜ਼ਰ ਆ ਜਾਣ। ਸੋ ਵੈੜ ਨੂੰ ਦੇਖੋ ਤੁਸੀਂ, ਤੁਹਾਡਾ ਵੀ ਮਨ ਮੰਨੂਗਾ ਦੇਖ ਕੇ ਵੀ ਵਾਕਈ ਇੱਕ ਚੰਗੇ ਦੁੱਧ ਵਾਲੀ ਗਾਂ।
ਭਾਜੀ ਇੱਕ ਗੱਲ ਆਪਾਂ ਹੋਰ ਵੀ, ਜਿਵੇਂ ਤੁਸੀਂ ਕਿਹਾ ਕਿ ਵੀਡੀਓ ਦੇ ਵਿੱਚ ਨਹੀਂ ਹਵਾਨੇ, ਆਪਣੀ ਭਾਜੀ ਇਹ ਗਾਰੰਟੀ ਹੁੰਦੀ ਆ, ਚਾਹੇ ਆਪਣੇ ਕੋਈ ਚੈਲੰਜ ਕਰ ਦੇਵੇ, ਬਿਨਾਂ ਫੋਨ ਕਰੇ ਆ ਜਾਵੇ ਬੰਦਾ, ਜਿੰਨਾ ਹਵਾਨਾ ਉਹ ਨੈਚੁਰਲ ਹੋਊਗਾ ਜੀ, ਕੋਈ ਬਾਜ਼ਾਰ ਵਾਲਾ ਕੰਮ ਨਹੀਂ, ਕਿਉਂਕਿ ਆਪਣਾ ਦੁੱਧ ਸ਼ਹਿਰ ਵਿਕਦਾ ਜੀ।
ਹੂੰ ਹੂੰ ਠੀਕ ਹੈ, ਸਹੀ ਹੈ।
ਬਾਕੀ ਪਰਮਾਤਮਾ ਦੀ ਕਿਰਪਾ ਨਾਲ 24 ਘੰਟੇ ਗਾਹਕ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੰਮੂ ਦਾ ਗਾਹਕ ਆਪਣੇ ਕੋਲ ਬੈਠਾ ਤੇ ਕਸ਼ਮੀਰ ਦੇ ਆਏ ਹੋਏ ਨੇ, ਉਹ ਨਮਾਜ਼ ਪੜ੍ਹਨ ਗਏ ਹੋਏ ਨੇ, ਹੋ ਸਕਦਾ ਆਪਣੀ ਵੀਡੀਓ ਚੱਲਦੇ ਚੱਲਦੇ ਆ ਜਾਣ।
ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਇੱਕ ਗੱਲ ਹੋਰ ਦੱਸ ਦਿਓ ਵਰਿੰਦਰ ਬਾਈ, ਟਰਾਂਸਪੋਰਟ ਦਾ ਸਾਧਨ?
ਟਰਾਂਸਪੋਰਟ ਅਵੇਲੇਬਲ ਹੁੰਦੀ ਆਪਣੇ ਕੋਲ 24 ਘੰਟੇ ਜੀ, ਜਦ
ਠੀਕ ਹੈ, ਤੇ ਰਿਹਾਇਸ਼ ਦਾ ਤਾਂ ਆਪਾਂ ਦੱਸ ਦਿੰਦੇ ਹਾਂ ਕਿਹੜੇ।
ਹੁੰਦਾ ਜੀ।
ਸਹੀ ਹੈ,
ਰਹਿਸ਼ ਵਾਲਾ ਭਾਜੀ ਘਰ ਵਾਂਗੂ ਸਮਝ ਕੇ ਆ ਜਾਵੇ ਬੰਦਾ ਜੀ, ਜਿੰਨੀ ਘਰੇ ਆਪਣੀ ਸੇਵਾ ਹੁੰਦੀ ਉਦੋਂ ਵੱਧ ਕਰਕੇ ਤੋਰਾਂਗੇ ਜੀ।
ਠੀਕ ਹੈ, ਸਹੀ ਹੈ।
ਗਾਂ ਲਵੇ ਨਾ ਲਵੇ ਉਹ ਬਾਅਦ ਦੀ ਗੱਲ ਆ, ਪਰ ਅਸੀਂ ਆਓ ਭਗਤ ਪੂਰੀ ਕਰਦੇ ਆ ਬੰਦੇ ਦੀ।
ਅੱਛਾ, ਰੇਟ ਦੀ ਜੇ ਗੱਲ ਕਰੀਏ ਤਾਂ ਅੰਦਾਜ਼ਨ?
ਰੇਟ ਘੱਟੋ ਘੱਟ 85,000 ਤੋਂ ਜੀ। ਚੰਗੀ ਗਾਂ ਕਿਸੇ ਬੰਦੇ ਨੇ ਲੱਭ ਰਿਹਾ 25 ਤੋਂ 30 ਕਿਲੋ ਵਾਲੀ, ਉਹ ਲੱਖ ਰੁਪਏ ਤੋਂ ਰੇਟ ਸ਼ੁਰੂ ਹੈ ਜੀ। ਵੈਸੇ ਲੱਖ ਤੋਂ ਚਾਹੇ ਜਿੰਨਾ ਮਰਜ਼ੀ ਲੈ ਲਵੇ।
ਠੀਕ ਹੈ, ਮਤਲਬ ਜਿਹੜਾ ਬੰਦਾ ਆ ਗਿਆ ਉਹਨੂੰ ਉਹਦੀ ਪਸੰਦ ਦੀ ਗਾਂ ਇੰਨੇ ਪਸ਼ੂਆਂ ਚੋਂ ਤਾਂ ਕੋਈ ਨਾ ਕੋਈ ਸਿਲੈਕਟ ਹੋਊਗੀ।
ਬਾਈ ਜੀ ਦੇਖੋ, ਜਿਹੜਾ ਬੰਦਾ ਆਈ ਟਾਈਮ ਪਾਸ ਕਰਨਾ ਉਹਦੀ ਆਪਾਂ ਗੱਲ ਨਹੀਂ ਕਰਦੇ, ਜਿਹਨੇ ਗਾਂ ਲੈਣੀ ਆ ਉਹ ਖਾਲੀ ਨਹੀਂ ਮੁੜਦਾ।
ਹਾਂ, ਸਹੀ ਹੈ। ਸੋ ਜਿਹੜਾ ਵੀਰ ਗਾਂ ਖਰੀਦਣ ਆ ਗਿਆ ਉਹ ਖਾਲੀ ਨਹੀਂ ਮੁੜਦਾ। ਆਓ ਕੁਝ ਗਾਵਾਂ ਤੁਹਾਨੂੰ ਤੋਰ ਕੇ ਦਿਖਾਈਏ। ਸੋ ਇਸ ਸਾਈਡ ਦੇ ਉੱਤੇ ਵੀ ਕੁਝ ਤਾਜ਼ੀਆਂ ਸੂਈਆਂ ਹੋਈਆਂ, ਬਿਲਕੁਲ ਤਾਜ਼ੀਆਂ ਸੂਈਆਂ ਹੋਈਆਂ ਗਾਵਾਂ ਹੈਗੀਆਂ। ਫਾਰਮ ਜਿਵੇਂ ਪਹਿਲਾਂ ਗੱਲ ਕੀਤੀ ਹੈ, ਜਿੱਧਰ ਨੂੰ ਨਿਗਾਹ ਵੱਜੂਗੀ ਤੁਹਾਨੂੰ ਗਾਵਾਂ ਦੇਖਣ ਨੂੰ ਮਿਲਣਗੀਆਂ, ਕਿਉਂਕਿ 60-65 ਨਗ ਬਹੁਤ ਹੁੰਦੇ ਆ। ਤੇ ਇੱਥੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਮਤਲਬ ਜਦੋਂ ਵੀ ਆਓਗੇ ਪਸ਼ੂ ਵਿਕਰੀ ਵਾਲੇ ਮੌਜੂਦ ਮਿਲਣਗੇ। ਆਓ ਸ਼ੁਰੂਆਤ ਕਰੀਏ ਆਪਾਂ ਇਸ ਸਾਈਡ ਤੋਂ, ਕੁਝ ਵਹਿੜਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਾਈ ਇਧਰੋਂ ਸ਼ੁਰੂਆਤ ਕਰ ਲੈਂਦੇ ਆਪਾਂ, ਕੁਝ ਕੁ ਗਾਵਾਂ ਜਿਹੜੀਆਂ ਤੋਰ ਕੇ ਦਿਖਾਉਣੀਆਂ।
ਵੀਰ ਜੀ ਆ ਹੁਣੇ ਸੂਈ ਆ ਗਾਂ ਜੀ, ਤਕਰੀਬਨ ਮੰਨ ਕੇ ਚੱਲੋ ਕਿ 2 ਘੰਟੇ ਹੋਏ ਹੋਣਗੇ, ਜੇਰ ਪੈਣੀ ਹਜੇ ਦੀ, ਤੇ ਬਹੁਤ ਹੀ ਚੰਗੇ ਸੀਮਨ ਦੀ ਬੱਚੀ ਹੈ ਜੀ।
ਠੀਕ ਹੈ, ਠੀਕ ਹੈ,
ਮੈਂ ਬੱਚੀ ਵੀ ਦਿਖਾ ਦੇਣਾ ਮੁੰਡੇ ਨੂੰ, ਕਹਿਣਾ ਛੋਟੂ ਬੱਚੀ ਦਿਖਾਓ ਬੇਟਾ ਦੀ। ਦੁੱਧ ਦੀ ਗੱਲ ਕਰੀਏ ਭਾਜੀ, ਪਹਿਲੇ ਸੂਏ 45 ਤੋਂ ਬਾਹਰ ਪਾਇਆ ਹੋਇਆ ਜੀ ਇਹਦਾ, 50 ਕਿਲੋ ਦੀ ਆਪਾਂ ਗਾਰੰਟੀ ਦੇ ਚਵਾ ਕੇ ਵੀ ਦੇ ਦਾਂਗੇ, ਹੁਣ ਤਾਂ ਸੂਈ ਹੋਈ ਹੈ ਇਹ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ ਤੇ ਵੱਛੀ ਬੜੇ ਚੰਗੇ ਸੀਮਨ ਦੀ ਹੈ, ਤਾਜੀ ਬਿਲਕੁਲ ਇਹ ਗਾਂ ਸੂਈ ਹੈ, ਹਜੇ ਜੇਰ ਇਹਨੇ ਪਾਉਣੀ ਹੈ। ਦੋਸਤੋ ਵੱਛੀ ਦੇਖਿਓ ਕਰਮ ਵਾਲੀ ਦੀ, ਕਿੰਨੀ ਕੁ ਨਰੋਈ ਵੱਛੀ ਨੂੰ ਇਹਨੇ ਜਨਮ ਦਿੱਤਾ। ਤੋਰ ਦੇ ਬਈ ਇਹ ਗਾਂ ਨੂੰ।
ਗਾਂ ਖੋਲ ਲਵੋਗੇ।
ਸੋ ਇਹ ਤੋਰ ਕੇ ਦਿਖਾਉਣੇ ਆ ਜਗ੍ਹਾ ਦੋਸਤੋ, ਕਿਉਂਕਿ ਹੈ ਤਾਂ ਬਹੁਤ ਵੱਡਾ ਫਾਰਮ, ਪਰ ਬਾਹਰ ਠੰਡ ਹੋਣ ਕਰਕੇ ਪੱਲੜ ਲੱਗੇ ਵੇ ਆ ਤੇ ਅੰਦਰੇ ਅੰਦਰ ਜਿੰਨਾ ਕੁ ਪੋਸੀਬਲ ਹੋਇਆ ਤੁਹਾਨੂੰ ਇਹਨਾਂ ਗਾਵਾਂ ਨੂੰ ਤੋਰ ਕੇ ਦਿਖਾ ਦਿੰਦੇ ਆ। ਬਹੁਤੀ ਲੰਬੀ ਵੀਡੀਓ ਨਹੀਂ ਲਿਜਾਂਦੇ, ਬਸ ਮਸਾਂ ਅਸੀਂ 7-8 ਨਗ ਹੀ ਤੋਰਨੇ ਆ। ਇਨਫੋਰਮੇਸ਼ਨ ਹੀ ਦੇਈਦੀ ਆ ਵੀ ਪਸ਼ੂ ਮੌਜੂਦ ਆ, ਤੇ ਹਰ ਵਾਰ ਕਹੀਦਾ ਵੀ 30-35 ਨਗ ਹੁੰਦੇ ਆ, ਪਰ ਇਸ ਵਾਰ ਤਾਂ ਤੁਸੀਂ 60 ਤੋਂ 65 ਨਗ ਇੱਥੇ ਵਿਕਰੀ ਵਾਲੇ ਮੌਜੂਦ ਜਿਹੜੇ ਉਹ ਦੇਖੋਗੇ। ਸੋ ਇਹ ਗਾਂ ਦੇਖੋ।
ਜਿਹੜੀ ਗੱਲ ਆਪਾਂ ਭਾਜੀ ਕੱਲ ਗਾਂ ਵੇਚੀ ਆ, ਸੇਮ ਓਡਾ ਹੀ ਸਾਈਜ਼ ਆ ਜੀ, ਉਦੋਂ ਛੋਟੀ ਨਹੀਂ ਹੈਗੀ, ਉਦੋਂ ਪੂਰਾ ਵੱਡੀ ਹੋਊ ਗਾਂ ਜੀ, ਵਜਨ ਵੀ ਓਡਾ ਹੀ, ਓਨਾ ਹੀ ਚੌੜੀ ਆ।
ਸਹੀ ਹੈ। ਉਹ ਦੇਖੋ ਬਾਹਰ ਦੋਸਤੋ, ਬਹੁਤ ਵੱਡਾ ਢਾਂਚਾ। ਮੋੜ ਲਾ ਬਾਈ, ਕਮਾਲ ਆ ਇੱਥੋਂ।
ਹਾਈਟ ਲੈਂਥ ਦੇਖੋ ਤੇ ਬੱਚਾ ਇਹਦੇ ਨਾਲ ਵੱਛੀ ਹੈ। ਸੋ ਵੱਛੀ ਵਾਲੀਆਂ ਗਾਵਾਂ ਦਾ ਫਾਇਦਾ ਇਹ ਹੋ ਜਾਂਦਾ ਵੀ 1.5 ਸਾਲ ਦੀ ਵੱਛੀ ਨਾਲ ਗਾਂ ਬਣ ਜਾਂਦੀ ਹੈ, ਦੁੱਧ ਤੇ ਆ ਜਾਂਦੀ ਹੈ। ਇੱਕ ਹੋਰ ਗਾਂ ਤਾਜੀ ਸੂਈ ਵੀ। ਵਰਿੰਦਰ ਭਾਈ, ਇਹ ਕਿੰਨਵਾਂ ਸੂਆ 2 ਨੰਬਰ?
ਇਹ ਭਾਜੀ ਦੂਜਾ ਸੂਆ ਜੀ। ਇਹ ਰਾਤ ਦੀ ਸੂਈ ਹੋਈ ਹੈ ਜੀ, ਇਹਦੇ ਮਗਰ ਵੀ ਵੱਛੀ ਹੈ ਜੀ, ਜੇਰ ਇਹਦੀ ਪੈ ਗਈ ਹੈ ਜੀ।
ਠੀਕ ਹੈ।
ਤੇ ਮਿਲਕਿੰਗ ਦੀ ਗੱਲ ਕਰੀਏ ਤਾਂ 40 ਕਿਲੋ ਤੋਂ ਪਲੱਸ ਦੀ ਮਿਲਕਿੰਗ ਕਰਾ ਦੂਗੀ ਜੀ ਇਹ।
ਠੀਕ ਹੈ।
ਹਾਂਜੀ।
ਤੋਰੀਂ ਬਈ ਇਹਨੂੰ। ਇਹਦੇ ਨਾਲ ਵੀ ਬੱਚਾ ਵੱਛੀ ਹੈ ਦੋਸਤੋ।
ਸੇਮ ਹੀ ਫਾਰਮ ਚੋਂ ਲਈਆਂ ਨੇ ਜੀ, ਸੇਮ ਹੀ ਢਾਂਚਾ, ਮਤਲਬ ਸੀਮਨ ਵੀ ਦੋਨਾਂ ਦੇ ਸੇਮ ਹੀ ਹੋਣਗੇ ਮੈਨੂੰ ਲੱਗਦਾ ਜੀ।
ਠੀਕ ਹੈ।
ਆਪਾਂ ਡਿਟੇਲ ਸਾਰੀ ਅਗਲੇ ਨੂੰ ਜਿਹਨੇ ਲੈਣੀ ਹੈ ਕੈਟਾਗਰੀ ਸਾਰੀ ਮਿਲ ਜੂਗੀ, ਇਹ ਫਾਰਮਾਂ ਚੋਂ ਆਈ ਹੋਏ ਨੇ।
ਠੀਕ ਹੈ। ਸੋ ਇਹ ਦੋ ਗਾਵਾਂ ਇੱਕੋ ਫਾਰਮ ਦੀ ਬਰੀਡ ਹੈ ਬਾਈ ਕਹਿੰਦਾ। ਹੱਥੀਂ ਚੁਆਈ ਵਾਲਾ ਵੀ ਥਣ ਆ ਦੋਸਤੋ, ਤੇ ਮਸ਼ੀਨ ਤੇ ਤਾਂ ਥਣ ਪਾਸ ਹਰੇਕ ਹੋ ਹੀ ਜਾਣਾ ਹੁੰਦਾ ਹੈ। ਫਿਕਸ ਜਿਹਾ ਹਵਾਨਾ ਹੈ, ਚੰਗਾ ਹਵਾਨਾ ਤਿਆਰ ਕਰਕੇ ਨੇ ਵੱਛੀ ਨੂੰ ਜਨਮ ਦਿੱਤਾ ਹੈ। ਇਹਦੀ ਵੱਛੀ ਥੋੜਾ ਕ੍ਰਾਸ ਬਰੀਡ ਚ ਲੱਗਦੀ ਹੈ, ਕਈ ਵਾਰਾਂ ਰੁਝਾਨ ਇਦਾਂ ਦਾ ਫਾਰਮਾਂ ਦੇ ਵਿੱਚ ਹੁੰਦਾ, ਕੁਝ ਵੱਖਰੀ ਨਸਲ ਤਿਆਰ ਕਰਨ ਵਾਸਤੇ ਐਕਸਪੈਰੀਮੈਂਟ ਹੁੰਦੇ ਰਹਿੰਦੇ ਆ। ਮੈਂ ਤੁਹਾਨੂੰ ਇਹਦੀ ਵੀ ਵੱਛੀ ਦਿਖਾ ਦੂੰਗਾ। ਗਾਂ ਦਾ ਹਵਾਨਾ ਬਹੁਤ ਸੋਹਣਾ, ਥਣ ਦਾ ਸਾਈਜ਼ ਚੰਗਾ ਤੇ ਵੱਛੀ ਸਾਹਮਣੇ।
ਦੁੱਧ ਭਾਜੀ ਮੰਨ ਕੇ ਚੱਲੋ ਕਿ ਵੱਛੀ ਪਿਲਾ ਕੇ ਆਪਾਂ 11-12 ਕਿਲੋ ਕੱਢਿਆ ਹੋਊਗਾ ਜੀ।
ਠੀਕ ਹੈ।
ਤੇ ਜਿੰਨਾ ਵੀ ਤਿਆਰ ਹੈ ਨੈਚੁਰਲ ਤਿਆਰ ਹੈ ਜੀ, ਕਿਉਂਕਿ ਫਾਰਮ ਦੀ ਗਾਂ ਜਿੰਨੀਆਂ ਚਵਾਈਆਂ ਹੋਣੀਆਂ ਉਨਾ ਹੀ ਬਣਨਾ ਇਹਨੇ।
ਸਹੀ। ਇਹਦੋਂ ਅੱਗੇ ਜਿਹੜੀ ਗਾਂ ਬਈ?
ਭਾਜੀ ਇਹਦੇ ਮਗਰ ਮੇਲ ਹੈ ਜੀ। ਇਹ ਸੁਬਾਹ ਦੀ ਸੂਈ ਹੈ, ਤਕਰੀਬਨ ਜੇਰ ਰਹੀ ਡਨ ਹੈ ਜੀ ਪੂਰੀ।
ਠੀਕ ਹੈ। ਠੀਕ ਹੈ।
ਤੇ ਦੁੱਧ ਚੋਇਆ ਆਪਾਂ 11-12 ਕਿਲੋ ਇਹਦਾ ਵੀ ਜੀ ਹੁਣ।
ਠੀਕ ਹੈ, ਖੜੀ ਰਹਿਣ ਦੇ।
ਖੜੀ ਐ ਇਹਦੇ ਵਿੱਚ।
ਇਹਦੋਂ ਅੱਗੇ ਜਿਹੜੀ ਗਾਂ ਬਾਈ?
ਇਹ ਭਾਜੀ ਕੱਲ ਦੀ ਸੂਈ ਹੈ, ਇਹਦੇ ਮਗਰ ਵੱਛੀ ਹੈ ਜੀ।
ਠੀਕ ਹੈ।
ਜੇਰੇ ਦੀ ਪੈ ਗਈ ਹੈ ਜੀ। ਮਿਲਕਿੰਗ ਦੀ ਗੱਲ ਕਰੀਏ 30 ਤੋਂ ਬਾਹਰ ਚਵਾਈ ਕਰਾ ਦੂਗੀ ਜੀ।
ਠੀਕ ਹੈ।
ਹਾਂਜੀ।
ਸੋ ਇਹ ਕੁਛ ਹੋਰ ਗਾਵਾਂ ਵੀ ਖੜੀਆਂ, ਆਪਾਂ ਉਧਰਲੀਆਂ ਦਿਖਾਉਣੀਆਂ ਹੁਣ।
ਭਾਜੀ ਗੱਬਣਾ ਕਰਾ ਦਿਖਾ ਦਿੰਦੇ ਆਪਾਂ ਬਾਹਰੇ ਹੁਣ ਜੀ ਜਿਹੜੀ ਆਪਣੇ ਕੋਲ।
ਓਕੇ। ਸੋ ਦੋਸਤੋ, ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਤੀਆਂ, ਕੁਛ ਤਿਆਰ ਦੁੱਧ ਵਾਲੀਆਂ ਦਿਖਾਤੀਆਂ, ਤੇ ਇਸ ਪੈਨ ਦੇ ਵਿੱਚ ਜਾਂ ਇੱਥੇ ਅਸੀਂ ਕੁਛ ਕੁ ਨਗ ਸਿਲੈਕਟਡ ਜੇ ਬਾਹਰ ਕੱਢ ਲਏ ਸੀ, ਉਹ ਤੁਹਾਨੂੰ ਪੰਜ ਕੁ ਗਾਵਾਂ ਹੋਰ ਦਿਖਾ ਦਿੰਨੇ ਆ। ਇਹ ਗੱਭਣ ਆ ਗਾਵਾਂ। ਸੋ ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਆ। ਇੱਕ ਬਹੁਤ ਵੱਡੇ ਕੱਦ ਕਾਠ ਦੇ ਵਿੱਚ ਜਰਸੀ ਕ੍ਰਾਸ ਗਾਂ, ਇਹਦੇ ਤੋਂ ਸ਼ੁਰੂਆਤ ਕਰਦੇ ਆ ਇਸ ਪਾਸੇ ਗੱਭਣ ਗਾਵਾਂ ਦੀ। ਮਿਲਦੇ ਆ ਬਾਈ ਨੂੰ। ਵਰਿੰਦਰ ਬਾਈ, ਜਿਹੜੀ ਪਹਿਲੇ ਨੰਬਰ ਤੇ ਗਾਂ ਖੜੀ ਹੈ?
ਭਾਜੀ ਇਹ ਜਰਸੀ ਕ੍ਰਾਸ ਹੈ ਜੀ, HF ਦੇ ਪੇਟੋਂ ਹੋਈ ਹੈ ਜੀ। ਚੰਗੇ ਸੀਮਨ ਦੀ ਹੈ ਜੀ। ਮਿਲਕਿੰਗ ਦੀ ਗੱਲ ਕਰੀਏ ਤਾਂ 38-39 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਹੈ ਜੀ।
ਅੱਛਾ, ਦੂਜਾ ਸੂਆ ਸੂੰਦੀ।
ਦੂਜਾ ਸੂਆ, ਸੂਣ ਨੂੰ ਬਿਲਕੁਲ ਰੈਡੀ ਹੈ ਜੀ। ਅੱਜ ਸੂ ਪਵੇ, 2 ਦਿਨ ਕੱਢ ਵੀ ਸਕਦੀ ਆ।
ਠੀਕ ਹੈ।
ਹੋ ਸਕਦਾ ਆਪਾਂ ਮਿਲਕਿੰਗ ਕਰਵਾ ਕੇ ਵੀ ਵੇਚ ਦਾਂਗੇ ਜੀ, ਕੋਈ ਆਪਾਂ ਨੂੰ ਐਡਾ ਲਾਲਚ ਨਹੀਂ ਹੈਗਾ ਇਹਦਾ ਜੀ।
ਠੀਕ ਹੈ।
ਪਰ ਜਿੰਨਾ ਕਿ ਕਰਮ ਵਾਲੀ ਨੇ ਹਵਾਨਾ ਬਣਾਉਣਾ ਸਾਰਾ ਹੀ ਫਿਕਸ ਜੀ, ਪੂਰਾ ਜ਼ਬਰਦਸਤ ਹਵਾਨਾ ਬਣਾਊਗੀ ਜੀ। ਥਣ ਦਾ ਸਾਈਜ਼ ਬੜਾ ਚੰਗਾ ਜੀ।
ਠੀਕ ਹੈ, ਖੋਲੀ ਬਾਈ ਇਹਨੂੰ।
ਛੋਟੂ ਖੋਲ ਦੇ।
ਸੋ ਬੜਾ ਤਕੜਾ ਹਵਾਨਾ ਦੋਸਤੋ ਇਹਦਾ ਤਿਆਰ ਹੋਣ ਵੀ, ਤੇ ਹਜੇ ਇਹ ਦਿਨ ਲੈਂਦੀ ਆ ਸੂਣ ਦੇ ਵਿੱਚ, ਸੋਹਣਾ ਦੁੱਧ ਪਾਊਗੀ ਕਰਮਾਂ ਵਾਲੀ। ਸੋ ਫੇਰ ਤੁਸੀਂ ਇਹਦਾ ਹਵਾਨਾ ਇਸ ਸਾਈਡ ਤੋਂ ਦੇਖ ਸਕਦੇ ਹੋ, ਸਾਈਜ਼ ਹਵਾਨੇ ਦਾ ਦੇਖੋ। ਹਜੇ ਜਦੋਂ ਪੂਰਾ ਭਰੂਗੀ ਉਦੋਂ ਗੱਲ ਕੁਛ ਹੋਰ ਹੋਊਗੀ। ਇਹਦੇ ਨਾਲ ਇੱਕ ਹੋਰ ਵੈੜ ਖੜੀ ਹੈ ਬਾਈ, ਜਿਹੜੀ 2 ਨੰਬਰ ਤੇ ਵੈੜ ਆ।
ਭਾਜੀ ਸਨੋਮੈਨ ਸੀਮਨ ਦੀ ਆਪ ਹੈ ਜੀ ਇਹ। ਤਕਰੀਬਨ ਟਾਈਮ ਦੀ ਗੱਲ ਕਰੀਏ ਤਾਂ ਹਫ਼ਤੇ ਤੋਂ 10 ਦਿਨ ਪਏ ਨੇ ਜੀ ਹਜੇ ਇਹਦੇ।
ਠੀਕ ਹੈ।
ਤੇ 32-33 ਕਿਲੋ ਦੁੱਧ ਚਵਾਇਆ ਹੋਇਆ ਤੇ 35 ਤੋਂ ਉੱਪਰ ਦੀ ਮਿਲਕਿੰਗ ਕਰਾ ਦੂ ਐਤਕੀ।
ਠੀਕ ਹੈ।
ਹਾਂਜੀ।
ਤੋਰੀਂ ਬਈ ਇਹਨੂੰ।
ਪ੍ਰਕਾਸ਼, ਤੋਰ ਦੇ ਤੂੰ ਬੇਟਾ।
ਸੋ ਦੋਸਤੋ ਦੇਖੋ, ਫੁੱਲ ਹਾਈਟ ਲੈਂਥ ਦੀ ਇਹ ਵੀ, ਹਜੇ ਦਿਨ ਪਏ ਆ ਸੂਣ ਚ, ਅਗਾੜੀ ਚੰਗੀ ਭਰੀ ਬੈਠੀ ਆ, ਪਿੱਛੋਂ ਹਵਾਨਾ ਅਜੇ ਢਿੱਲਾ ਦਿਸਦਾ ਕਿਉਂਕਿ ਦਿਨ ਪਏ ਆ ਹਜੇ ਸੂਣ ਚ, ਤਾਂ ਨੇੜ ਆਇਆ ਪਸ਼ੂ ਹਵਾਨਾ ਪੂਰਾ ਭਰਦਾ।
ਮੌਸਮ ਭਾਜੀ ਇਹ ਥੋੜਾ ਜ਼ਿਆਦਾ ਖਰਾਬ ਕਰਕੇ ਆਪਾਂ ਦਿਖਾਈਆਂ ਨਹੀਂ ਬਾਹਰ, ਨਹੀਂ ਬਾਹਰ ਕੱਢ ਕੇ ਫਾਰਮ ਦੀਆਂ ਗਾਵਾਂ ਨੇ ਖੁੱਲ੍ਹੀਆਂ ਛੱਡ ਕੇ ਦਿਖਾਉਣ ਵਾਲੀਆਂ ਨੇ ਤਾਂ।
ਠੀਕ ਹੈ, ਕਮਾਲ ਆ ਬਾਈ।
ਆਰਾਮ ਨਾਲ ਬੇਟਾ, ਆਰਾਮ ਨਾਲ।
ਸੋ ਇਹ ਦੋਸਤੋ ਗਾਂ ਫਾਰਮ ਦੇ ਵਿੱਚੋਂ ਆਈ ਹੈ ਤਾਂ ਥੋੜਾ ਜਿਹਾ ਆਪਦੀ ਮਰਜ਼ੀ ਨਾਲ ਤੁਰਨਾ ਪਸ਼ੂ ਚਾਹੁੰਦਾ ਹੁੰਦਾ, ਕਿਉਂਕਿ ਖੁੱਲਾ ਪਸ਼ੂ ਆਉਂਦਾ। ਬੰਦੇ ਬਾਈ। ਸੋ ਇਹ 2 ਨੰਬਰ ਦੇ ਉੱਤੇ ਸੀਗੀ ਦੱਸੋ ਵੈੜ ਇਹ, ਜਿਹੜੀਆਂ ਇੱਥੇ ਗੱਭਣ ਗਾਵਾਂ ਤੁਹਾਨੂੰ ਦਿਖਾਉਣ ਲੱਗੇ ਆ। 3 ਨੰਬਰ ਤੇ ਇੱਕ ਹੋਰ ਗਾਂ ਸੂਣ ਵਾਲੀ ਹੈ ਹਜੇ।
ਇਹ ਭਾਜੀ 10 ਦਿਨ ਪਏ ਨੇ ਵੱਛੀ ਦੇ ਜੀ। ਤੇ ਸਟ੍ਰਾਈਕਰ ਬੁੱਲ ਦੀ ਆਪ ਹੈ ਤੇ ਕੈਪਮੈਨ ਸੀਮਨ ਤੋਂ ਅੱਗੇ ਪ੍ਰੈਗਨੈਂਟ ਹੈ ਜੀ।
ਠੀਕ ਹੈ,
ਮਿਲਕਿੰਗ ਦੀ ਗੱਲ ਕਰੀਏ ਤਾਂ 42 ਕਿਲੋ ਦਾ ਰਿਕਾਰਡ ਪਹਿਲੇ ਸੂਏ ਦਾ ਹੀ ਇਹਦਾ, ਮਤਲਬ 45 ਕਿਲੋ ਦੀ ਉੱਤੇ ਮਿਲਕਿੰਗ ਕਰਾ ਲਓ।
ਠੀਕ ਹੈ।
ਵੇਨਸ ਵੂਨਸ ਹੁਣ ਤੋਂ ਹੀ ਬਹੁਤ ਜ਼ਬਰਦਸਤ ਦਿਖਦੀਆਂ ਨੇ ਹਵਾਨੇ ਦੇ ਜੀ।
ਸੋ ਸਟ੍ਰਾਈਕਰ ਦੀ ਇਹ ਦੇਖੋ ਗਾਂ ਨੂੰ ਤੁਸੀਂ, ਵੱਡਾ ਢਾਂਚਾ ਇਹਦਾ ਵੀ।
ਜਿੰਨਾ ਕੁ ਬਣਾਓਗੇ ਫਿਕਸ ਬਣਾਉਣਾ ਜੀ। ਬਰੀਕ ਬਹੁਤ, ਜਿੰਨੀ ਕੁ ਆਪਾਂ ਬਰੀਕ ਕਹਿ ਸਕਦੇ। ਬਾਕੀ ਮੇਨ ਨਿਸ਼ਾਨੀ ਜੀ ਉੱਤੇ ਹੰਨੇ ਦੇ ਦੇਖ ਲਓ, ਵਾਲ ਨਹੀਂ ਹੈਗੇ ਜਮਾਂ ਹੀ। ਫਾਰਮ ਵਾਲੀ ਗਾਂ ਦੀ ਨਿਸ਼ਾਨੀ ਹੁੰਦੀ ਹੈ ਕਿ ਹੰਨਾ ਰਗੜਿਆ ਪਿਆ ਉੱਪਰੋਂ ਬਿਲਕੁਲ ਜੀ।
ਅੱਛਾ, ਠੀਕ ਹੈ। ਸੋ ਦੋਸਤੋ ਇਹ ਜਿਵੇਂ ਉੱਪਰ ਪਾਈਪ ਲੱਗੀ ਹੁੰਦੀ ਹੈ ਫਾਰਮਾਂ ਦੇ ਵਿੱਚ ਪੱਠਾ ਨੀਰਾ ਖਾਣ ਲੱਗਿਆ ਤਾਂ ਉਹ ਥਾਂ ਜਿਹੜਾ ਉਹ ਰਗੜਿਆ ਜਾਂਦਾ ਉਹਦੇ ਨਾਲ। ਸੋ ਵੱਡੇ ਕੱਦ ਕਾਠ ਦੀ ਹੈ ਇਹ ਵੀ, ਹਜੇ ਸੂਣ ਚ ਦਿਨ ਲੈਂਦੀ ਹੈ। ਰੇਟ ਜਿਹੜੇ ਉਹ ਫੋਨ ਕਰਕੇ ਤੁਸੀਂ ਕਨਫਰਮ ਕਰ ਲਿਓ, ਕਿਉਂਕਿ ਜਦੋਂ ਨੂੰ ਤੁਸੀਂ ਆਓਗੇ ਹੋ ਸਕਦਾ ਜਿਹੜੀਆਂ ਗਾਵਾਂ ਦਿਖਾਈ ਗਈ ਇਹਨਾਂ ਚੋਂ ਵੀ 2-4 ਸੇਲ ਹੋ ਜਾਣ, ਗਾਹਕ ਆਉਂਦਾ ਰਹਿੰਦਾ ਤੇ ਨਵੀਆਂ ਕੁਝ ਹੋਰ ਐਡ ਹੋਣ।
ਰੇਟ ਦੀ ਭਾਜੀ ਆਪਾਂ ਦੱਸ ਹੀ ਦਿੰਦੇ ਆ ਕਿ ਵੀਰ ਕਹਿੰਦੇ ਨੇ ਕਿ ਰੇਟ ਕੱਤ ਨਹੀਂ ਕਰਦੇ।
ਹਾਂ
ਰੇਟ ਭਾਜੀ ਕੋਈ ਆਪਾਂ ਨੂੰ ਐਡੀ ਲਾਲਚ ਨਹੀਂ ਹੁੰਦੀ, ਰੇਟ ਸੇਮ ਹੀ ਹੁੰਦਾ ਗਾਂ ਦਾ। ਪਰ ਐਂ ਕਿ ਹੁਣ ਆਪਾਂ ਕੱਚੀ ਗਾਂ ਦੇ ਪੈਸੇ ਲਾਏ ਨੇ ਜੀ, ਸਾਲੇ ਸੌਦੇ ਨੇ, ਰਿਸਕ ਵੀ ਹੈ ਇਹ 'ਚ।
ਹਾਂ, ਸਹੀ ਹੈ।
ਐਂ ਤਾਂ ਹੈ ਨਹੀਂ ਕਿ ਇਹਨਾਂ ਦਾ ਕੋਈ ਪ੍ਰਾਈਸ ਰੇਟ ਲੱਗਿਆ ਹੋਇਆ ਕਿ ਫਿਕਸ ਰੇਟ ਹੈ ਇਹਨਾਂ ਦਾ।
ਹਾਂ,
ਇਹ ਜਦ ਨੂੰ ਇਹਨਾਂ ਨੇ ਤਿਆਰ ਹੋਣਾ, ਰੇਟ ਥੋੜਾ ਮਾੜਾ ਮੋਟਾ ਫਰਕ ਪੈ ਜਾਂਦਾ। ਵੀਡੀਓ 'ਚ ਦੱਸੇ ਹੋਏ ਰੇਟ ਨਾਲ ਕਈ ਵਾਰ ਆਪਣੇ ਕੋਲ ਗਾਂ 10-12 ਦਿਨ ਖੜ ਗਈ, ਫਿਰ ਅਗਲਾ ਕਹਿੰਦਾ ਕਿ ਉਹ ਵੀਡੀਓ ਵਾਲਾ ਹੀ ਰੇਟ ਕਰੋ, ਫਿਰ ਔਖਾ ਹੋ ਜਾਂਦਾ ਜੀ।
ਸਹੀ, ਹਾਂ ਸਹੀ ਹੈ। ਆ ਉਹ ਤਾਂ ਸਾਂਭ ਸੰਭਾਲ ਤੇ ਖਰਚਾ ਵੀ ਪੈਣਾ ਫਿਰ।
ਸਾਂਭ ਸੰਭਾਲ ਤੇ ਖਰਚਾ ਆਉਂਦਾ ਜੀ।
ਸਹੀ ਹੈ। ਲਿਆਈ ਬਈ। ਸੋ ਕੁਛ ਪਸ਼ੂ ਦੋਸਤੋ ਘਟ ਵੀ ਜਾਂਦੇ ਆ ਕਈ ਵਾਰ ਤੇ ਕੁਛ ਵੱਧ ਵੀ ਜਾਂਦੇ ਆ।
ਹਾਂ ਜੀ, ਐਂ ਤਾਂ ਹੈ ਨਹੀਂ ਕਿ ਪੱਕਾ ਵਾਧੇ ਕਿ ਨਹੀਂ ਜਾਣਾ ਜੀ, ਘਾਟਾ ਵੀ ਬਹੁਤ ਪਾਉਂਦੀਆਂ ਨੇ। ਹੁਣ ਤੁਹਾਡੇ ਮੂਹਰੇ ਹੀ ਨੇ ਦੋ ਗਾਵਾਂ ਆਪਣੀਆਂ ਡੈੱਡ ਹੋਣ ਵਾਲੀਆਂ ਪਈਆਂ ਨੇ ਜੀ।
ਸਹੀ ਹੈ, ਹੋ ਜਾਂਦਾ ਦੋਸਤੋ ਕਈ ਵਾਰ ਇਹ ਬਿਜ਼ਨਸ, ਉਹਦੇ ਚ ਘਾਟਾ ਤੇ ਵਾਧਾ ਦੋਨੇ ਚੀਜ਼ਾਂ ਐਡ ਰਹਿੰਦੀਆਂ।
ਹਾਂਜੀ
ਬਾਈ ਡਿਟੇਲ ਦੱਸ ਦਿਓ ਇਸ ਗਾਂ ਦੀ।
ਭਾਜੀ, 30-32 ਕਿਲੋ ਦੁੱਧ ਚਵਾਇਆ ਹੋਇਆ, 35 ਕਿਲੋ ਦੁੱਧ ਚਵਾ ਦੂ, ਹਫਤਾ ਪਿਆ ਹਜੇ ਜੀ ਇਹਦਾ। ਭਲਾਂ ਭੁਲਾਂ ਪਾਉਣੀਆਂ ਸ਼ੁਰੂ ਕਰੀਆਂ ਨੇ ਵੱਛੀ ਨੇ ਜੀ।
ਠੀਕ ਹੈ, ਬੜੀ ਨਰੋਈ ਵਹਿੜ ਆ ਦੋਸਤੋ, ਬਹੁਤ ਸੋਹਣਾ ਢਾਂਚਾ ਇਹਦਾ। ਹਵਾਨਾ ਤੁਸੀਂ ਹੁਣ ਇਹਦਾ ਦੇਖ ਲਓ। ਗੇੜਾ ਕਢਾਈ ਇੱਕ ਹੋਰ ਬਈ ਇਹਦਾ, ਤੋਰੀਂ ਵਾਪਸ ਫੇਰ ਲਿਜਾਈ ਇੱਧਰ ਨੂੰ ਇਹਨੂੰ। ਸੋ ਫੇਰ ਦੇਖਿਓ ਦੋਸਤੋ ਇਸ ਗਾਂ ਨੂੰ।
ਲਿਆ ਬਾਈ ਵਾਪਸ। ਸੋ ਹਜੇ ਹਫਤਾ ਪਿਆ, ਭਲੂਣ ਹਵਾਨੇ ਤੇ ਆਉਣੀ ਸ਼ੁਰੂ ਹੋ ਗਈ ਹੈ। ਢਾਂਚਾ ਤੁਸੀਂ ਹੁਣ ਇਹਦਾ ਵੀਡੀਓ 'ਚੋਂ ਦੇਖ ਹੀ ਰਹੇ ਹੋ। ਬੰਦੇ ਬਈ। ਸੋ ਇਹ ਤੋਂ ਇਲਾਵਾ ਇੱਕ ਹੋਰ ਗਾਂ ਦੋਸਤੋ ਇੱਧਰ ਜਿਹੜੀ ਖੜੀ ਹੈ ਗੱਭਣ, ਉਹ ਵੀ ਤੁਹਾਨੂੰ ਦਿਖਾਉਣੀ ਹੈ।
ਬਾਈ ਜੀ, ਸੂਆ ਆਪਾਂ ਨੂੰ ਮਾਲਕਾਂ ਨੇ ਦੂਜਾ ਦੱਸ ਕੇ ਦਿੱਤੀ ਆ। ਅਗਲੇ ਨੇ ਜਿਹਨੇ ਲੈਣੀ ਆਪਣੀ ਸੋਚ ਕੇ ਲਏ, ਸਾਡੇ ਮੁਤਾਬਕ ਤੀਜਾ ਵੀ ਹੋ ਸਕਦੀ ਹੈ ਜੀ, ਪਰ ਦੁੱਧ ਦੀ ਚਵਾਈ ਬੜੀ ਸ਼ਾਨਦਾਰ ਹੈ ਜੀ, 42 43 ਕਿਲੋ ਦੁੱਧ ਚਵਾਇਆ ਹੋਇਆ ਜੀ।
ਠੀਕ ਹੈ।
ਟਾਈਮ ਹਜੇ ਤਕਰੀਬਨ 5-7 ਦਿਨ ਲੈ ਜੂ ਜੀ ਹਜੇ, ਮਤਲਬ ਹਫਤਾ ਤਾਂ ਪੂਰਾ ਲੈ ਜੂ ਹਜੇ ਤਿਆਰ ਹੋਣ 'ਚ ਜੀ।
ਕੀ ਕੀਮਤ ਇਹਦੀ ਰਹੂਗੀ ਬਾਈ?
ਕੀਮਤ ਤਾਂ ਜੀ ਫੋਨ ਤੇ ਹੀ ਕਰਨੀ ਆ ਆਪਾਂ ਜੀ।
ਕੀਮਤ ਫੋਨ ਤੇ ਹੋਣੀ। ਓਕੇ।
ਹਾਂਜੀ ਹਾਂਜੀ।
ਸੋ ਦੋਸਤੋ, ਕੀਮਤ ਫੋਨ ਤੇ ਹੀ ਹੈ, ਸੌਰੀ। ਤੇ ਇਹ ਗਾਂ ਦਾ ਢਾਂਚਾ ਦੇਖੋ, ਦੁੱਧ ਬੜਾ ਚੰਗਾ ਬਾਈ ਜੀ ਹੋਰੀ ਦੱਸਦੇ ਨੇ ਦਿੱਤਾ। ਤੁਹਾਨੂੰ ਹਵਾਨਾ ਵੀ ਦੱਸੂਗਾ। ਜਿਹਨੇ ਫਾਰਮ ਦੀ ਸ਼ੁਰੂਆਤ ਕਰ ਰਿਹਾ ਕੋਈ ਭਰਾ ਜਾਂ ਬਰੀਡਿੰਗ ਤੇ ਕੰਮ ਕਰਨਾ, ਤਾਂ ਮੇਰੇ ਹਿਸਾਬ 'ਚ ਬਹੁਤ ਚੰਗੀ ਗਾਂ ਹੈ, ਕਿਉਂਕਿ ਇੱਕ ਤਾਂ ਢਾਂਚਾ ਬਹੁਤ ਸੋਹਣਾ ਹੈ, ਦੂਜਾ ਹਵਾਨਾ, ਥਣ ਦਾ ਸਾਈਜ਼ ਸੋਹਣਾ ਹੈ, ਹਵਾਨਾ ਕੱਟ ਵਾਲਾ ਹੈ। ਬਾਈ ਫੇਰ ਮੋੜੀ ਇਹਨੂੰ। ਤਿਆਰੀ ਵਾਲਾ ਪਸ਼ੂ ਜ਼ਿਆਦਾ ਸੋਹਣਾ ਲੱਗਦਾ ਹੁੰਦਾ, ਹਾਲਾਂਕਿ ਵੈੜ ਜਿਹੜੀ ਬਰੀਡ ਵਾਈਜ਼ ਉਹਨੇ ਨੇੜ ਆ ਕੇ ਇਦਾਂ ਹੀ ਤਿਆਰ ਹੋਣਾ ਹੁੰਦਾ, ਪਰ ਜਿਹੜਾ ਮੌਕੇ ਤੇ ਹਾਜ਼ਰ ਹੋਵੇ ਉਹ ਪਸ਼ੂ ਆਪਦੇ ਵੀ ਮਨ ਨੂੰ ਲੱਗਦਾ ਤੇ ਤੁਹਾਨੂੰ ਵੀ ਉਹ ਜ਼ਰੂਰ ਪਸੰਦ ਆਊਗਾ। ਸੋ ਅੱਜ ਜਿਹੜੀ ਵੀਡੀਓ ਬਣਾਉਣੀ ਸੀ ਦੋਸਤੋ, ਇਹਦੇ 'ਚ ਇਹ ਗਾਵਾਂ ਬਾਈ ਹੋਰਿਆਂ ਕੋਲ ਵਿਕਰੀ ਵਾਲੀਆਂ ਸੀ। ਟੋਟਲ ਨਗ ਜਿਵੇਂ ਦੱਸਿਆ ਵੀ 60 ਤੋਂ 65 ਇਸ ਟਾਈਮ ਮੌਜੂਦ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਜ਼ਿਆਦਾ ਗਾਵਾਂ ਸੂਈਆਂ ਹੋਈਆਂ, ਸੂਈਆਂ ਚੋਂ ਵੀ 90-95% ਗਾਵਾਂ ਮਗਰ ਬੱਚੇ ਜਿਹੜੇ ਉਹ ਵੱਛੀਆਂ। ਸਿਰਫ ਦੋ ਗਾਵਾਂ ਜਿਹੜੀਆਂ ਮੇਰੇ ਖਿਆਲ ਚ ਕੱਲ ਜਾਂ ਅੱਜ ਸੂਈਆਂ, ਉਹਨਾਂ ਚੋਂ ਦੋ ਗਾਵਾਂ ਨੇ ਵੱਛੇ ਦਿੱਤੇ ਆ, ਬਾਕੀ ਸਾਰੀਆਂ ਜਿਹੜੀਆਂ ਸੂਈਆਂ ਉਹਨਾਂ ਨੇ ਵੱਛੀਆਂ ਨੂੰ ਹੀ ਜਨਮ ਦਿੱਤਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।